ਤੇ ਗੁਰੂ ਨਾਨਕ ਸਾਹਿਬ ਕਹਿੰਦੇ, ਇਸ ਲਈ ਸ਼ੁਕਰਾਨਾ ਕੀਤਾ ਮਰਦਾਨਿਆ ਕਿ ਆ 3 ਦਿਨ ਭੁੱਖੇ ਰੱਖ ਕੇ ਉਸ ਪਰਮਾਤਮਾ ਵਾਹਿਗੁਰੂ ਨੇ ਆਪਾਂ ਨੂੰ ਭੁੱਖ ਦਾ ਦੁੱਖ ਦੱਸ ਦਿੱਤਾ ਵੀ ਆਹ ਦੁੱਖ ਹੁੰਦਾ ਭੁੱਖ ਦਾ। ਆਖੋ ਸਤਨਾਮ। ਜੇ 3 ਦਿਨ ਆਪਾਂ ਭੁੱਖੇ ਰਹੇ ਨਾ, ਆਪਾਂ ਨੂੰ ਅਹਿਸਾਸ ਹੋ ਗਿਆ, ਪਤਾ ਲੱਗ ਗਿਆ ਵੀ ਜ਼ਿੰਦਗੀ ਵਿੱਚ ਭੋਜਨ ਦੀ ਭੁੱਖ ਕਿੰਨਾ ਦੁੱਖ ਦਿੰਦੀ ਹੈ। ਤੇ ਆਪਾਂ ਨੂੰ ਪਤਾ ਹੀ ਨਹੀਂ ਸੀ ਲੱਗਣਾ। ਜੇ ਕੋਈ ਭੁੱਖਾ ਆਪਣੇ ਕੋਲ ਆ ਜਾਂਦਾ, ਆਪਾਂ ਨੂੰ ਪਤਾ ਹੀ ਨਹੀਂ ਸੀ ਲੱਗਣਾ ਵੀ ਇਹ ਕਿੰਨਾ ਕੁ ਦੁਖੀ। ਤਾਂਹੀਓ ਤਾਂ ਬਾਬੇ ਨਾਨਕ ਦੇ ਘਰ ਦਿਨ ਰਾਤ ਲੰਗਰ ਪਏ ਚੱਲਦੇ ਨੇ। ਇੱਥੇ ਭੋਜਨ ਵੀ ਤੇ ਭਜਨ ਵੀ, ਦੋਵੇਂ ਲੰਗਰ ਅਤੁੱਟ ਵਰਤਦੇ ਆ। ਸਾਧ ਸੰਗਤ, ਸ਼ੇਖ ਸਾਦੀ ਜੀ ਹੋਏ ਐ, ਖੁਦਾ ਦੀ ਨਮਾਜ਼ ਪੜ੍ਹਨ ਲਈ ਮਸੀਤ ਵਿੱਚ ਜਾ ਰਹੇ ਨੇ ਤੇ ਕਹਿੰਦੇ, ਅੱਜ ਮੈਂ ਖੁਦਾ ਮੂਹਰੇ ਇੱਕ ਸ਼ਿਕਾਇਤ ਕਰਾਂਗਾ। ਕੀ? ਕਿ ਯਾ ਖੁਦਾ, ਤੂੰ ਮੈਨੂੰ ਪੈਰਾਂ ਵਿੱਚ ਪਾਉਣ ਲਈ ਕੋਈ ਚੱਜ ਦੀ ਜੁੱਤੀ ਜੋੜਾ ਵੀ ਨਹੀਂ ਦਿੱਤਾ। ਤੇ ਉਹ ਰਾਜੇ ਮਹਾਰਾਜੇ ਹਾਥੀਆਂ ਤੋਂ, ਘੋੜਿਆਂ ਤੋਂ ਉੱਤਰ ਕੇ ਆਉਂਦੇ ਨੇ ਤੇ ਮਖਮਲੀ ਜੋੜੇ ਪਹਿਨੇ ਹੁੰਦੇ ਨੇ ਤੇ ਮਹਾਰਾਜ ਗਲੀਚਿਆਂ ਤੇ ਪੈਰ ਰੱਖਦੇ ਆਉਂਦੇ ਆ। ਤੇ ਮੈਂ ਤੇਰੀ ਇੰਨੀ ਬੰਦਗੀ ਕਰਦਾ, ਮੈਨੂੰ ਪੈਰਾਂ 'ਚ ਪਾਉਣ ਨੂੰ ਜੋੜਾ ਵੀ ਨਹੀਂ ਮਿਲਿਆ। ਕਹਿੰਦੇ ਸ਼ੇਖ ਜੀ ਜਦੋਂ ਅੰਦਰ ਗਏ ਨਾ, ਨਮਾਜ਼ ਅਦਾ ਕੀਤੀ ਤੇ ਖੁਦਾ ਨੂੰ ਕਹਿੰਦੇ, ਯਾ ਖੁਦਾ, ਮੈਂ ਤੇਰੀ ਇੰਨੀ ਬੰਦਗੀ ਕਰਦਾ, ਇਬਾਦਤ ਕਰਦਾ, ਮੈਨੂੰ ਪੈਰਾਂ 'ਚ ਪਾਉਣ ਲਈ ਤੂੰ ਜੋੜਾ ਵੀ ਨਹੀਂ ਦਿੱਤਾ, ਜੁੱਤੀ ਵੀ ਨਹੀਂ ਦਿੱਤੀ। ਅਜੇ ਰੱਬ ਖੁਦਾ ਮੂਹਰੇ ਸ਼ਿਕਾਇਤ ਕਰ ਰਹੇ ਸੀ ਤੇ ਪਿੱਛੇ ਮੁੜ ਕੇ ਕੀ ਵੇਖਦੇ, ਕੋਈ ਉਹ ਬੰਦਾ ਮਸੀਤ ਦੀਆਂ ਪੌੜੀਆਂ ਰਿੜ੍ਹਦਾ ਰਿੜ੍ਹਦਾ ਚੜ੍ਹ ਰਿਹਾ ਹੈ, ਜਿਹਦੇ ਜਨਮ ਤੋਂ ਪੈਰ ਹੀ ਨਹੀਂ ਸੀ। ਆਖੋ ਸਤਨਾਮ। ਜਿਹਦੇ ਪੈਰ ਹੀ ਨਹੀਂ ਸੀ, ਪੈਰਾਂ ਤੋਂ ਬਗੈਰ, ਗੋਡਿਆਂ ਤੋਂ ਥੱਲੇ ਉਹਦੀਆਂ ਲੱਤਾਂ ਨਹੀਂ ਸੀ, ਉਹਦੇ ਸਰੀਰ ਹੀ ਨਹੀਂ ਸੀ। ਤੇ ਰਿੜ੍ਹ